ਮੁੰਡੀਆਂ ਸਾਹਿਬ ਤੋਂ ਮੈਂ ਮਾਫੀ ਚਾਹੂੰਗਾ। I am really regret ਵੀ ਉਹਨਾਂ ਦੀ ਕਿਤੇ ਮੇਰੀ ਭਾਵਨਾ ਨੂੰ ਭਾਵਨਾ ਨੂੰ ਠੇਸ ਲੱਗਿਆ, ਸੁਨੀਲ ਨੇ ਮੇਰੀ ਬੇਇੱਜ਼ਤੀ ਕਰਤੀ। ਮੁੰਡੀਆਂ ਸਾਹਿਬ, I have highest regard for you. ਮੇਰੀ ਕਦੇ ਮੁਲਾਕਾਤ ਉਹਨਾਂ ਨਾਲ ਨਹੀਂ ਹੋਈ ਤੇ ਨਾ ਹੀ ਮੈਂ ਕਿਹਾ ਮੈਂ ਉਹਨਾਂ ਨੂੰ ਜਾਣਦਾ ਨਹੀਂ। ਮੈਂ ਕਿਹਾ ਮੁਲਾਕਾਤ ਮੇਰੀ ਨਹੀਂ ਹੋਈ, ਪਰ ਮੈਨੂੰ ਆਹ ਨਹੀਂ ਸੀ ਪਤਾ ਵੀ ਉਹਨਾਂ ਕੋਲ ਮਹਿਕਮਾ ਕਿਹੜਾ ਹੈ, ਕਿਉਂਕਿ ਜਦੋਂ ਨਾਮ ਆਇਆ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਜਾ ਰਹੇ, ਤੇ ਮੈਂ ਕਿਹਾ ਮੁੰਡੀਆਂ ਸਾਹਿਬ ਕਿਹੜੇ ਮਹਿਕਮੇ ਦੇ? ਅਰਬਨ ਦੇ ਹੈ। ਮੈਂ ਕਿਹਾ ਅਰਬਨ ਤਾਂ ਇੰਨਾ ਨੁਕਸਾਨ ਹੋਇਆ ਨਹੀਂ। ਫਿਰ ਉਹ ਮੈਂ ਕਢਾ ਕੇ ਲਿਸਟ ਦੇਖੀ, ਪਤਾ ਲੱਗਿਆ ਡਿਜ਼ਾਸਟਰ ਮੈਨੇਜਮੈਂਟ ਵੀ ਮਹਿਕਮਾ ਉਹਨਾਂ ਕੋਲ ਹੈ। So I really feel bad and I regret ਵੀ ਤੁਹਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਪਰ ਇੰਨੇ ਨਾਜ਼ੁਕ ਮਿਜ਼ਾਜ ਵੀ ਨਾ ਬਣੋ, ਕਿਉਂਕਿ ਜਿਹੜੀ ਸਰਕਾਰ 'ਚ ਕੰਮ ਕਰ ਰਹੇ ਹੋ ਉੱਥੇ ਮੰਤਰੀਆਂ ਨੂੰ ਨਹੀਂ ਪਤਾ। ਧਾਲੀਵਾਲ ਸਾਹਿਬ ਦੀ ਗੱਲ ਕਰੀ ਜਾਂਦਾ ਮੈਂ ਸਾਹਿਬ, ਧਾਲੀਵਾਲ ਸਾਹਿਬ ਆਪਣੇ ਮਹਿਕਮੇ ਪਿੱਛੇ ਲਿਖਦੇ ਹੁੰਦੇ ਸੀ ਐਨ ਆਰ ਆਈ ਮਹਿਕਮਾ, ਬਾਅਦ 'ਚ ਪਤਾ ਲੱਗਿਆ ਐਨ ਆਰ ਆਈ ਮਹਿਕਮਾ ਹੀ ਹੈ ਜੀ। ਛੇ ਮਹੀਨੇ ਤੇ ਸਾਰੇ ਪੰਜਾਬ ਨੂੰ ਬੇਵਕੂਫ ਬਣਾਈ ਰੱਖਿਆ ਇਹਨਾਂ ਨੇ, ਉਦੋਂ ਦਾ ਕਿਸੇ ਨੇ ਮਹਿਸੂਸ ਨਹੀਂ ਕੀਤਾ। ਸੁਨੀਲ ਜਾਖੜ ਨੇ ਪੁੱਛ ਲਿਆ ਵੀ ਇਹਨਾਂ ਕੋਲ ਮਹਿਕਮਾ ਕਿਹੜਾ ਹੈ। ਵੈਸੇ ਤਾਂ ਬੁਰਾ ਨਾ ਮੰਨਣ ਕਿਤੇ ਭਗਵੰਤ ਮਾਨ ਜੀ ਨੂੰ ਠੇਸ ਨਾ ਲੱਗ ਜੇ, ਬੜੇ ਭਾਵੁਕ ਹੈ, ਕਿਉਂਕਿ ਜਿਸ ਦਿਨ ਬਿਮਾਰ ਹੈ ਉਸ ਦਿਨ ਭਾਵੁਕ ਹੋ ਗਏ ਸੀ, ਉਸ ਤੋਂ ਪਹਿਲੇ ਤੇ ਉਸ ਦਿਨ ਭਾਵੁਕ ਹੋ ਗਏ ਸੀ, ਹੰਝੂ ਆ ਗਏ ਸੀ, ਬੜੇ ਭਾਵੁਕ ਹੋ ਗਏ। ਹੁਣ ਭਾਵੁਕ ਨਾ ਹੋ ਜਾਣ ਭਗਵੰਤ ਮਾਨ ਜੀ। ਮੇਰਾ ਤੁਹਾਨੂੰ ਚੈਲੰਜ ਹੈ, ਜੇ ਕਿਤੇ ਸੁਣ ਰਹੇ ਹੋ ਤਾਂ ਬਾਅਦ 'ਚ ਤੱਕ ਪਤਾ ਨਹੀਂ ਲਿਸਟ ਕੱਢ ਲਓਗੇ, ਤਾਂ ਤੁਸੀਂ ਸਾਰੇ ਮੰਤਰੀਆਂ ਦੇ ਮਹਿਕਮੇ ਮੈਨੂੰ ਦੱਸ ਦਿਓ, ਤਾਂ ਮੈਨੂੰ ਹੇਠਾਂ ਬਿਠਾ ਲਿਓ ਸਾਹਿਬ। ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣਾ ਕਿ ਮੁੱਖ ਮੰਤਰੀ ਸਾਹਿਬ ਦੇ ਆਪਣੇ ਮੰਤਰੀਆਂ ਦੇ ਨਾਮ ਦੱਸ ਦੇਣ ਪੂਰੇ ਵੀ ਕਿਹੜੇ ਕਿਹੜੇ ਮੇਰੇ ਮੰਤਰੀ ਹੈ, ਕਿਉਂਕਿ ਮਿਲਦਾ ਮੂੰਹ ਜ਼ਬਾਨੀ ਸਰ, ਮੂੰਹ ਜ਼ਬਾਨੀ ਨਹੀਂ ਪਤਾ sir. So I'm sorry but I still regret ਅਗਰ ਮੁੰਡੀਆਂ ਸਾਹਿਬ ਨੂੰ ਅੱਜ ਭਗਵੰਤ ਮਾਨ ਜੀ ਨੇ ਬਿਆਨ ਦਿੱਤੇ ਹੈ ਪ੍ਰੈਸ ਕਾਨਫਰੰਸ 'ਚ, ਬੜਾ ਸੀਰੀਅਸ ਮਸਲਾ, ਇਹਦੇ ਵਿੱਚ ਪੈਣਾ ਨਹੀਂ ਚਾਹੀਦਾ, ਬਟ ਸੀਰੀਅਸਨੈਸ ਦੇ ਨਾਲ ਇੱਕ ਮਸਲਾ ਜੁੜਿਆ ਹੋਇਆ ਸਰ, ਇਸ ਕਰਕੇ ਮੈਂ ਕਹਿ ਰਿਹਾ। ਉਹਨਾਂ ਨੂੰ ਜਦੋਂ ਇਸ ਗੱਲ ਦਾ ਆਇਆ, ਪੱਤਰਕਾਰਾਂ ਨੇ ਪੁੱਛਿਆ, ਸੁਨੀਲ ਜਾਖੜ ਨੇ ਕਿਹਾ ਜੀ ਮੈਂ ਤਾਂ ਮੁੰਡੀਆਂ ਜੀ ਦਾ ਮਹਿਕਮਾ ਹੀ ਨਹੀਂ ਜਾਣਦਾ। ਕਹਿੰਦੇ ਜਾਖੜ ਨੂੰ ਕਹੋ ਵੀ ਯਾਦ ਕਰ ਲਵੇ ਮੁੰਡੀਆਂ ਦਾ ਮਹਿਕਮਾ, ਕਿਉਂਕਿ ਅਸੀਂ ਮੁੜ ਕੇ ਵੀ ਆਉਣ ਵਾਲੇ ਹਾਂ। ਮੈਂ ਕਿਹਾ ਜੀ ਅਸੀਂ ਬਹੁਤ ਸਾਰੀਆਂ ਗੱਲਾਂ ਇਸ ਕਿਸਮ ਦੀਆਂ ਸੁਣਦੇ ਹਾਂ, ਵਿਧਾਨ ਸਭਾ 'ਚ ਬਹੁਤ ਹੁੰਦੀਆਂ ਨੇ। ਕੋਈ ਕਹਿੰਦਾ ਪੱਚੀ ਸਾਲ ਅਸੀਂ ਰਾਜ ਕਰਾਂਗੇ, ਕੋਈ ਕਹਿੰਦਾ ਪੰਜਾਹ ਸਾਲ ਕਰਦੇ ਹਾਂ, ਬਹੁਤ ਸਾਰੇ ਕਰਦੇ ਆ, ਆਏ ਹੈ ਚਲੇ ਗਏ ਹੈ, ਕੋਈ ਗੱਲ ਨਹੀਂ, ਆ ਜਾਣ, ਲੋਕਾਂ ਦਾ ਸਦਕੇ ਹੈ ਜੀ, ਲੋਕ ਜਿਹਨੂੰ ਲੈ ਕੇ ਆਣਗੇ। ਪਰ ਫਿਰ ਕਹਿੰਦੇ ਤੁਸੀਂ ਅਗਰ ਨਹੀਂ ਤੁਹਾਨੂੰ ਪਤਾ ਤਾਂ ਬੀਬੀ ਭੱਟਲ ਜੀ ਤੋਂ ਪੁੱਛ ਲਿਓ। ਜਦੋਂ ਉਹਨਾਂ ਨੇ ਆਹ ਗੱਲ ਕਹੀ ਨਾ, ਫਿਰ ਮੈਂ ਕਿਹਾ ਸੁਨੀਲ ਜਾਖੜ ਪ੍ਰੈਸ ਕਾਨਫਰੰਸ 'ਚ ਚੱਲਿਆ, ਥੋੜਾ ਪਤਾ ਕਰ ਲਓ ਵੀ ਸ਼ਾਇਦ ਮੁੰਡੀਆਂ ਜੀ ਦੇ ਬਾਰੇ ਤੁਹਾਨੂੰ ਪੂਰਾ ਪਿਛੋਕੜ ਪਤਾ ਨਾ ਹੋਵੇ। ਮੈਂ ਪਤਾ ਕੀਤਾ ਸਾਹਿਬ, ਮੁੰਡੀਆਂ ਸਾਹਿਬ ਬੁਰਾ ਨਾ ਮੰਨਿਓ, ਉੱਥੇ ਇਲਾਕੇ 'ਚ ਤੁਹਾਡਾ ਨਾਮ ਘੱਟ ਬੋਲਦਾ ਹਰਦੀਪ ਸਿੰਘ ਮੁੰਡੀਆਂ ਜੀ ਦਾ, ਤੇ ਤੁਹਾਡੇ ਭਰਾ ਗੁਰਦੀਪ ਸਿੰਘ ਮੁੰਡੀਆਂ ਜੀ ਦਾ ਨਾਮ ਬਹੁਤ ਬੋਲਦਾ। ਹੱਸੋ ਨਾ ਸਾਹਿਬ ਤੁਸੀਂ, ਆ ਜਿਹੜੀ ਚਿਹਰੇ ਤੇ ਮੁਸਕਾਨ ਹੈ ਆਹ ਗੱਲ ਦੱਸਦੀ ਨਹੀਂ। ਲੋਕਾਂ ਨੂੰ ਪੁੱਛੋ, ਲੋਕਾਂ ਨੇ ਧਰਨੇ ਲਾਏ ਸੀਗੇ। ਉਹ ਜਿਹੜਾ ਉੱਥੇ ਬੰਨ ਟੁੱਟਿਆ ਨਾ ਤੁਸੀਂ ਬੰਦ, ਉਹ ਮਾਈਨਿੰਗ ਦੇ ਵਿੱਚ ਸ਼੍ਰੀਮਾਨ ਜੀ ਦਾ ਨਾਮ ਬੋਲਦਾ ਹੈ।
ਯਾਰਾਂ ਦਾ ਨਾਮ ਬੋਲਦਾ ਉੱਥੇ, ਐਵੇਂ ਨਾ ਖਾਤੇ ਫਰੋਲਣ ਦਾ ਕਹਿ ਦਿਆ ਕਰੋ। ਕਿਤੇ ਐ ਪਤਾ ਲੱਗਿਆ ਇੱਥੇ ਦੋ ਐਮਐਲਏ ਭਜਾ ਰੱਖੇ, ਪਰ ਤੀਜਾ ਭਜਾਣਾ ਪਵੇ, ਫਿਰ ਪੁਲਿਸ ਮਗਰ ਭੱਜੀ ਫਿਰਦੀ ਹੋਵੇ, ਕਿਉਂਕਿ ਅਸੀਂ ਖਾਤੇ ਸਾਰੇ ਫਰੋਲ ਕੇ ਲਿਆਵਾਂਗੇ। ਮਾਨ ਸਾਹਿਬ, ਆਹ ਕਾਂਗਰਸ ਪਾਰਟੀ ਨਹੀਂ ਜਿਹਨੂੰ ਡਰਾ ਕੇ ਤੁਸੀਂ ਬਿਠਾ ਲਓ ਵੀ ਬੱਸਾਂ ਦੇ ਖਾਤੇ ਖੋਲ ਲੂੰਗਾ। ਅਸੀਂ ਇਹ ਸਾਰੀਆਂ ਗੱਲਾਂ ਦੇ ਖਾਤੇ ਖੋਲਾਂਗੇ ਸਾਹਿਬ, ਸਾਰੀਆਂ ਗੱਲਾਂ ਦੇ ਹਿਸਾਬ ਦੇਣੇ ਪੈਣਗੇ। ਪਰ ਅੱਜ ਦੇ ਦਿਨ ਮੇਰਾ ਇਹ ਮੈਂ ਹਿਸਾਬ ਕਿਤਾਬ ਤਾਂ ਬਾਅਦ 'ਚ ਲਊਂਗਾ। ਅੱਜ ਤਾਂ ਮੇਰਾ ਇੱਕ ਇੱਕ ਮਿੰਟ ਸਾਹਿਬ, ਸਾਰੇ ਸਵਾਲਾਂ ਦਾ ਜਵਾਬ ਮੈਂ ਮੈਂ ਦੇਊਂਗਾ, ਪਰ ਮੇਰਾ ਇੱਕ ਸਵਾਲ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਇਹ ਸਵਾਲ ਵੀ ਹੈ, ਬੇਨਤੀ ਵੀ ਹੈ। ਅੱਜ ਤੁਸੀਂ ਕਹਿ ਗਏ ਮੈਂ ਡਿਟੇਲ 'ਚ ਜਾਊਂਗਾ, ਇਹ ਜਾਊਂਗਾ, ਉਹ ਜਾਊਂਗਾ। ਆਹ ਬੀਮਾ ਕਰਵਾਓ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਰਾਓ, ਜਾਂ ਜਿਹੜੀ ਤੁਸੀਂ ਕਿਹਾ ਸੀ ਵੀ ਇਸ ਸਟੇਟ ਦੀ ਆਪਣੀ ਕਰਕੇ ਕਰਾਵਾਂਗੇ, ਕੋਈ ਸਿੰਕਿੰਗ ਫੰਡ ਬਣਾਓ। ਪੰਜਾਬ ਤਾਂ ਸਿੰਕ ਹੋ ਰਿਹਾ, ਪਰ ਇੱਕ ਉਹਦੇ ਵਾਸਤੇ ਕੋਈ ਨਾ ਕੋਈ ਪ੍ਰੀਮੀਅਮ ਦੇਣ ਵਾਸਤੇ ਉਹਦਾ ਫੰਡ ਬਣਵਾਓ। ਦੂਜਾ ਮੇਰਾ ਸਵਾਲ ਹੈ, ਇਹ ਸਾਰੇ ਸਵਾਲ ਵੈਸੇ ਤਾਂ ਭਗਵੰਤ ਮਾਨ ਜੀ ਵੀ ਨਹੀਂ ਕਰਨੇ ਚਾਹੀਦੇ, ਮੇਰੇ ਕੇਜਰੀਵਾਲ ਸਾਹਿਬ ਦੇ ਨਾਮ ਪਾਇਓ ਜੀ ਸਵਾਲ, because he is the de facto chief minister today. ਮੇਰੇ ਸਵਾਲ ਕੇਜਰੀਵਾਲ ਸਾਹਿਬ ਨੂੰ ਹੈ, ਕੇਜਰੀਵਾਲ ਸਾਹਿਬ ਕਿੱਦਣ ਕਰਵਾਓਗੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ? ਜੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਫੋਟੋ ਚੰਗੀ ਨਹੀਂ ਲੱਗਦੀ, ਤੁਹਾਡੀ ਤਾਂ ਮੈਂ ਲੱਗਣ ਦੀ ਕਹਿ ਨਹੀਂ ਸਕਦਾ, ਭਰਾ ਮੈਂ ਜ਼ਰੂਰ ਬੇਨਤੀ ਕਰ ਦੂੰਗਾ ਵੀ ਉੱਥੇ ਪ੍ਰਧਾਨ ਮੰਤਰੀ ਜੀ ਫੋਟੋ ਨਾ ਲੱਗੇ, ਪਰ ਘੱਟੋ ਘੱਟ ਬੀਮਾ ਕਰਵਾ ਦਿਓ, ਕਿਉਂਕਿ ਪੰਦਰਾਂ ਸੌ ਕਰੋੜ ਰੁਪਏ ਆਯੁਸ਼ਮਾਨ ਭਾਰਤ ਦੇ ਇਸੇ ਕਰਕੇ ਰੁਕੇ ਪਏ ਰਹੇ ਦੋ ਸਾਲ, ਜਦੋਂ ਤੋਂ ਇਹਨੇ ਆਮ ਆਦਮੀ ਕਲੀਨਿਕ ਤੇ ਕਹਿੰਦੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੂਗੀ। ਰੌਲਾ ਫੋਟੋਆਂ ਕਰਕੇ ਆ ਚਾਰ ਲੱਖ ਏਕੜ ਡੋਬੇ ਦਾ ਪੈਸਾ ਨਹੀਂ ਮਿਲ ਰਿਹਾ ਸਾਹਿਬ। ਦੂਜਾ ਸਵਾਲ ਕੇਜਰੀਵਾਲ ਸਾਹਿਬ ਨੂੰ, ਕੇਜਰੀਵਾਲ ਸਾਹਿਬ ਤੁਹਾਡੇ ਮੰਤਰੀ ਵਿਜੇ ਗੋਇਲ ਜੀ ਦਾ ਵਿਧਾਨ ਸਭਾ ਦੇ ਅੰਦਰ ਜਵਾਬ ਹੈ, ਮੇਰੇ ਕੋਲ ਰਿਟਨ ਉਹਦੀ ਕਾਪੀ ਪਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਦੋ ਵਰਿੰਦਰ ਗੋਇਲ ਸਾਹਿਬ, ਵਰਿੰਦਰ ਗੋਇਲ ਸਾਹਿਬ, ਉਹ ਵਿਜੇ ਉਹਨਾਂ ਦਾ ਨਾਮ ਆ ਜਾਂਦਾ ਜਿਨ੍ਹਾਂ ਤੇ ਪਹਿਲਾਂ ਐਮਐਲਏ ਤੇ ਮੰਤਰੀ ਦੇ ਪਰਚਾ ਕਰਾਇਆ ਸੀ, ਉਹ ਸਾਰਾ ਕੁਝ ਮਿਕਸ ਹੋਇਆ ਫਿਰਦਾ ਜੀ ਅੱਜ ਕੱਲ੍ਹ। ਵਰਿੰਦਰ ਗੋਇਲ ਜੀ ਤੋਂ ਨਹੀਂ, ਸਾਰੇ ਨਾਮ ਨੂੰ ਮਿਟ ਕੇ ਕੇਜਰੀਵਾਲ ਸਾਹਿਬ ਸੇ ਸਿਮਟ ਗਏ ਜੀ, ਸਾਰਿਆਂ ਦੀ ਆਇਡੈਂਟੀਟੀ ਕੇਜਰੀਵਾਲ ਸਾਹਿਬ ਹੈ। ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ ਦੋ ਸੌ ਤੀਹ ਕਰੋੜ ਰੁਪਏ ਦਾ ਬਿਆਨ ਹੈ ਉਹਨਾਂ ਦਾ ਵੀ ਦੋ ਸੌ ਤੀਹ ਕਰੋੜ ਰੁਪਏ ਅਸੀਂ ਐਮਬੈਂਕਮੈਂਟ ਸਟਰੈਂਥਨਿੰਗ ਤੇ ਲਾਤੇ ਤੇ ਫੂਲ ਪ੍ਰੂਫ ਅਰੇਂਜਮੈਂਟ, ਐਗਜ਼ੈਕਟ ਵਰਡ ਉਹਨਾਂ ਨੇ ਯੂਜ਼ ਕੀਤਾ ਫੂਲ ਪ੍ਰੂਫ। ਮੇਰਾ ਸਵਾਲ ਹੈ ਉਹ ਦੋ ਸੌ ਤੀਹ ਕਰੋੜ ਰੁਪਏ ਕਿੱਥੇ ਕਿੱਥੇ ਲੱਗੇ ਸੀਗੇ, ਕਿਹੜੇ ਕਿਹੜੇ ਬੰਨ ਮਜ਼ਬੂਤ ਹੋਏ? ਕਿਉਂਕਿ ਨੌ ਬ੍ਰੀਚਿਸ ਮੈਂ ਦੇਖ ਕੇ ਆਇਆ, ਉਹ ਸਾਰੀਆਂ ਉੱਥੇ ਘੋਨੇਵਾਲ ਦੇ ਆਲੇ ਦੁਆਲੇ ਨੌ ਬ੍ਰੀਚਿਸ ਹੋਈਆਂ ਸਭ। ਅੱਜ ਦੇ ਅਗਰ ਆਪਾਂ ਅਖਬਾਰ ਕੱਢ ਲਈਏ, ਕਹਿੰਦੇ ਆ ਪੰਤਾਲੀ ਬ੍ਰੀਚਿਸ ਹੋਈਆਂ ਟੋਟਲ, ਪੰਤਾਲੀ ਬੰਦ ਥਾਂ ਥਾਂ ਬੰਦ ਜਿਹੜੇ ਬ੍ਰੀਚ ਹੋਏ ਆ, ਉਸ ਚੋਂ ਬਿਆਲੀ ਥਾਂ ਰਾਵੀ ਦੇ ਉੱਤੇ ਹੋਏ ਸਭ। ਤੇ ਆ ਜਿਹੜਾ ਦੋ ਫਾੜ ਕਰਦੇ ਆ ਨਾ, ਨਹੀਂ ਜੀ ਕੇਂਦਰ ਤਾਂ ਖਿਲਾਫ ਹੈ ਜੀ, ਬੀਬੀਐਮ ਨੂੰ ਕਹਿ ਕੇ ਡਬੋਤਾ ਜੀ, ਸਾਰੇ ਦਾ ਸਾਰਾ ਨੁਕਸਾਨ ਹੈ ਇੱਥੇ।
ਰਾਵੀ ਦੇ ਸੱਟ 'ਚ ਆਇਆ ਸਾਹਿਬ। ਸਤਲੁਜ ਵਾਲੀ ਸੱਟ 'ਚ ਤਾਂ ਸਾਡੇ ਵਾਲਾ ਇਲਾਕਾ, ਜਿਹੜੇ ਫਾਜ਼ਿਲਕਾ ਦੇ ਕਈ ਪਿੰਡ ਉਹ ਪੱਤਨ ਤੋਂ ਪਾਰ, ਉੱਥੇ ਜਾ ਕੇ ਵੱਜਦੀ, ਚਾਹੇ ਕਿੰਨੀ ਮਾਮੇ ਆ ਜਾਓ, ਜਦੋਂ ਪਾਣੀ ਛੱਡਦੇ ਭਾਖੜੇ ਤੋਂ ਸਾਡੇ ਵਾਲੇ ਤੇ ਡੋਬੇ 'ਚ ਆਂਦੇ ਆਂਦੇ ਸਨ। ਪਰ ਆਹ ਜਿਹੜਾ ਹੈ ਨਾ ਰਾਵੀ ਦਾ ਕਰਕੇ, ਮੇਰੀ ਮੈਂ ਕਿਸੇ ਆਫੀਸਰ ਤੇ ਨਹੀਂ ਉਂਗਲੀ ਚੱਕਦਾ, ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੰਦਾ। ਮੈਂ ਤਾਂ ਇੰਨਾ ਕਹਿਣਾ ਚਾਹੁੰਦਾ, ਆਹ ਜਿਹੜੀ ਗਲਤ ਇੱਕ ਦੁਰਭਾਵਨਾ ਪੈਦਾ ਕਰਦੇ ਨੇ ਸਾਹਿਬ, ਇਹਨੂੰ ਬੰਦ ਕਰੋ ਸਾਹਿਬ, ਵੀ ਕੇਂਦਰ ਪੰਜਾਬ ਦੇ ਖਿਲਾਫ ਹੈ ਜੀ, ਪੰਜਾਬ ਨੂੰ ਡੋਬਦੇ ਫਿਰਦੇ ਹੈ। ਕੋਈ ਕਿਸੇ ਨੂੰ ਨਹੀਂ ਡੋਬਦਾ ਸਾਹਿਬ, ਤੁਹਾਡੇ ਲੱਛਣ ਡੋਬੀ ਜਾਂਦੇ ਹੈ। ਕਿਉਂਕਿ ਅਗਰ ਕ੍ਰਿਸ਼ਨ ਕੁਮਾਰ ਜੀ ਦਾ ਨਾਮ ਲੈਂਦੀ ਹੈ ਕਾਂਗਰਸ, ਉਹਨਾਂ ਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਹਿਣ ਦੇ ਨਾਲ ਨਾਲ ਕਾਂਗਰਸ ਵਾਲੇ ਤੋਤੇ ਵਾਂਗੂ ਬੋਲੀ ਜਾਂਦੇ। ਕੁਛ ਕੁਛ ਹਯਾ ਹੈ ਨਾ ਚ ਕਾਂਗਰਸ ਵਾਲੇ? ਉਹਨਾਂ ਨੇ ਕਹਿਤਾ ਭਗਵੰਤ ਮਾਨ ਦਾ ਨਾਮ ਕੋਈ ਨਹੀਂ ਲੈਂਦਾ, ਕੇਜਰੀਵਾਲ ਛੱਡੋ, ਭਗਵੰਤ ਮਾਨ ਜੀ ਦਾ ਮੈਂ ਮੰਨ ਲੈਣਾ, ਭਗਵੰਤ ਮਾਨ ਜੀ ਤਾਂ ਹੈ ਹੀ ਕੁਛ ਨਹੀਂ ਵਿਚਾਰੇ, ਉਹ ਤਾਂ ਆਪਦਾ ਦਿਨ ਤੋੜੀ ਜਾਂਦੇ। ਕੇਜਰੀਵਾਲ ਦਾ ਨਾਮ ਕੋਈ ਨਹੀਂ ਲੈਂਦੇ ਕਿ ਕ੍ਰਿਸ਼ਨ ਕੁਮਾਰ ਨੇ ਡੋਬਤੇ। ਸਭ ਗੱਲ ਨੂੰ ਗੱਲ ਆਖੋ ਤੁਸੀਂ। ਕੇਜਰੀਵਾਲ ਸਾਹਿਬ ਪਾਣੀ ਕਿਵੇਂ ਛੱਡ ਦੂੰਗਾ, ਪਾਣੀ ਛੱਡੂਗਾ ਉਥੋਂ ਕੇਜਰੀਵਾਲ ਸਾਹਿਬ ਕਹਿਣਗੇ ਤਾਂ ਪਾਣੀ ਛੱਡਿਆ ਜਾਊਗਾ, ਕਿ ਕ੍ਰਿਸ਼ਨ ਕੁਮਾਰ ਕੀ ਪਾਣੀ ਛੱਡ ਦੂਗਾ? ਮਜ਼ਾਕ ਬਣਾ ਰੱਖਿਆ ਪੰਜਾਬ ਦਾ ਇਹਨਾਂ ਨੇ। ਇਸ ਕਰਕੇ ਮੇਰੀ ਬੇਨਤੀ ਹੈ। ਹਾਂਜੀ, ਨਹੀਂ ਸਾਹਿਬ, ਪਠਾਨ ਮਾਜਰਾ ਜੀ ਕਾਂਗਰਸ, ਹਾਂ, ਪਠਾਨ ਮਾਜਰਾ ਨੇ ਬਿਆਨ ਦਿੱਤਾ, ਨਾਲ ਦੀ ਨਾਲ ਸਾਡੇ ਸੀ ਉਹ ਜਨਰਲ ਸੈਕਟਰੀ ਕਾਂਗਰਸ ਦੇ, ਉਹਨਾਂ ਦੇ ਬਿਆਨ ਆ ਗਿਆ ਜੀ। ਤੁਸੀਂ ਜਾਣਦੇ ਹੋ ਜੀ, ਆਈਪੀ ਜੀ ਗੁਆਂਢ 'ਚ ਬੈਠੇ ਹੈ, ਡੇਰੇ ਤੋਂ ਚਿੱਠੀ ਲਿਖੀ ਹੋਈ ਹੈ, ਚਿੱਠੀ ਭੇਜ ਦੇਣਾ, ਚਿੱਠੀ ਦੀ ਕਾਪੀ ਭੇਜ ਦਿਓ। ਇੱਕ ਸੈਕਿੰਡ, ਮੈਂ ਫਿਨਿਸ਼ ਕਰਨਾ ਆ ਰਿਹਾ ਸਾਹਿਬ। ਤੀਜਾ ਮੇਰਾ ਸਵਾਲ ਕੇਜਰੀਵਾਲ ਸਾਹਿਬ ਨੂੰ। ਹਾਂਜੀ, ਮੈਂ ਕੋ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ, ਆਮ ਆਦਮੀ ਪਾਰਟੀ ਸਰਕਾਰ ਦਾ ਨਾਮ ਨਹੀਂ ਲਿਆ, ਕ੍ਰਿਸ਼ਨ ਕੁਮਾਰ ਦਾ ਨਾਮ ਲਈ ਜਾਂਦੇ।